ਕਿਸੇ ਵੀ ਦੇਸ਼ ਜਾਂ ਖੇਤਰ ਦੀ ਪੁਰਾਤਨਤਾ ਦਾ ਅੰਦਾਜ਼ਾ ਉੱਥੇ ਸਥਿਤ ਇਤਿਹਾਸਿਕ ਸਥਾਨਾਂ ਤੋਂ ਸਹਿਜੇ ਹੀ ਲਗਾਇਆ ਜਾ ਸਕਦਾ ਹੈ। ਪੰਜਾਬ ਦੇ ਬਠਿੰਡਾ ਜ਼ਿਲ੍ਹੇ ਵਿੱਚ ਸਥਿਤ ਕਿਲ੍ਹਾ ਮੁਬਾਰਕ ਸਾਨੂੰ ਸਦੀਆਂ ਪੁਰਾਣੇ ਇਤਿਹਾਸ ਨਾਲ ਜਾਣੂ ਕਰਵਾਉਂਦਾ ਹੈ। ਲਗਭਗ ਇੱਕ ਹਜ਼ਾਰ ਈਸਵੀ ਦੌਰਾਨ ਰਾਜਾ ਦੁਆਰਾ ਬਣਾਏ ਗਏ ਇਸ ਕਿਲ੍ਹੇ ਵਿੱਚ ਵੱਖ-ਵੱਖ ਰਾਜਿਆਂ ਅਤੇ ਸੁਲਤਾਨਾਂ ਦੇ ਆਗਮਨ ਕਾਰਨ ਇਸ ਦੇ ਨਾਮ ਵਿੱਚ ਤਬਦੀਲੀ ਆਉਂਦੀ ਰਹੀ। ਇਸ ਕਿਲ੍ਹੇ ਨੂੰ ਵਿਕਰਮਗੜ੍ਹ, ਜੈਪਾਲਗੜ੍ਹ ਅਤੇ ਗੋਬਿੰਦਗੜ੍ਹ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਰਿਹਾ ਹੈ, ਪਰ ਅਜੋਕੇ ਸਮੇਂ ਵਿੱਚ ਸੈਰ ਸਪਾਟਾ ਵਿਭਾਗ ਨੇ ਇਸ ਕਿਲ੍ਹੇ ਨੂੰ ਰਜੀਆ ਕਿਲ੍ਹਾ ਦਾ ਨਾਮ ਵੀ ਦਿੱਤਾ ਹੈ। ਦੱਸਿਆ ਜਾਂਦਾ ਹੈ ਕਿ ਰਜੀਆ ਸੁਲਤਾਨ ਨਾਲ ਸੰਬੰਧਿਤ ਇਸ ਕਿਲ੍ਹੇ ਵਿੱਚੋਂ ਚਾਰੇ ਪਾਸੇ ਨੂੰ ਨਿਕਲਦੀਆਂ ਸੁਰੰਗਾਂ ਦਾ ਇੱਕ ਗੁੰਬਦ ਅੱਜ ਵੀ ਬਠਿੰਡਾ ਜ਼ਿਲ੍ਹੇ ਦੇ ਪਿੰਡ ਸ਼ੇਰਗੜ੍ਹ ਵਿਖੇ ਮੌਜੂਦ ਹੈ। ਇਸ ਗੁੰਬਦ ਦੀ ਹੋਰ ਜਾਣਕਾਰੀ ਲੈਣ ਲਈ ਆਓ ਚੱਲਦੇ ਹਾਂ ਇਸ ਦੇ ਖੋਜਕਾਰ ਅਤੇ ਇਤਿਹਾਸ ਦੇ ਪ੍ਰੋਫੈਸਰ ਧਰਮਵੀਰ ਸਿੰਘ ਚੱਠਾ ਕੋਲ।
ਇਸ ਦਾ ਪਿਛੋਕੜ ਜੀ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਨਾਲ ਤਕਰੀਬਨ ਦਿੱਲੀ ਸਲਤਨਤ ਦੇ ਸਮੇਂ ਤੋਂ ਜੁੜਦਾ ਗਾ। ਸਭ ਤੋਂ ਪਹਿਲਾਂ ਤਾਂ ਇਹ ਹੈਗਾ ਵੀ ਜਿਹੜਾ ਬਠਿੰਡੇ ਦਾ ਕਿਲ੍ਹਾ ਤਕਰੀਬਨ ਇੱਕ ਹਜ਼ਾਰ ਦੇ ਵਿੱਚ ਬਣਾਇਆ ਗਿਆ ਰਾਜਾ ਆਨੰਦਪਾਲ ਵੱਲੋਂ, ਤਾਂ ਉਸ ਦੇ ਨਾਲ ਹੀ ਕਿਲ੍ਹੇ ਨੂੰ ਸੁਰੱਖਿਅਤ ਰੱਖਣ ਵਾਸਤੇ, ਕਿਉਂਕਿ ਦਿੱਲੀ ਤੋਂ ਬਾਅਦ ਜਿਹੜਾ ਮੇਨ ਇੰਪੋਰਟੈਂਟ ਗੜ੍ਹ ਸੀਗਾ ਉਹ ਬਠਿੰਡਾ ਸੀ ਉਸ ਸਮੇਂ, ਤੇ ਬਠਿੰਡੇ ਦਾ ਕਿਲ੍ਹਾ ਹੀ ਸਭ ਤੋਂ ਪਹਿਲਾਂ ਕਿਸੇ ਹਮਲਾਵਰ ਦੇ ਆਪਾਂ ਕਹਿੰਦੇ ਘੇਰੇ 'ਚ ਆਉਂਦਾ ਸੀ। ਤਾਂ ਉਸ ਦੇ ਘੇਰੇ 'ਚੋਂ ਨਿਕਲਣ ਵਾਸਤੇ ਬਠਿੰਡਾ ਕਿਲ੍ਹੇ 'ਚੋਂ ਹੀ ਚਾਰ ਅਲੱਗ-ਅਲੱਗ ਪਾਸੇ ਸੁਰੰਗਾਂ ਬਣਾਈਆਂ ਗਈਆਂ। ਉਹਨਾਂ ਦੇ ਵਿੱਚੋਂ ਜਿਹੜੀ ਇੱਕ ਸੁਰੰਗ ਸੀਗੀ ਉਹ ਇੱਥੇ ਆ ਕੇ ਨਿਕਲਦੀ ਸੀ, ਉਹ ਸੁਰੰਗ ਦਾ ਗੇਟ ਸੀ ਇਹ। ਕੁਝ ਬਜ਼ੁਰਗ ਜਦੋਂ ਮੈਂ ਇਸ ਏਰੀਏ 'ਚੋਂ ਜਾਣਕਾਰੀ ਲਈ, ਕਿਉਂਕਿ ਸਭ ਤੋਂ ਪਹਿਲਾਂ ਮੈਨੂੰ ਇਸ ਦੇ ਤੱਥ ਮਿਲੇ, ਰਜੀਆ ਸੁਲਤਾਨਾ ਬੜਾ ਵੱਡਾ ਨਾਟਕ ਆ, ਬਲਵੰਤ ਗਾਰਗੀ ਨੇ ਲਿਖਿਆ। ਉਹਨਾਂ ਨੇ ਵੀ ਲਿਖਿਆ ਕਿ ਉਹਨਾਂ ਨੂੰ ਕਿਲ੍ਹੇ ਦੇ ਕਿਲ੍ਹੇਦਾਰ ਨੇ ਦੱਸਿਆ ਸੀਗਾ ਜਦੋਂ ਬਚਪਨ ਦੇ ਵਿੱਚ ਕਿ ਇੱਥੋਂ ਚਾਰ ਸੁਰੰਗਾਂ ਨਿਕਲਦੀਆਂ ਸੀ। ਤਾਂ ਮੈਨੂੰ ਇਹ ਜਿਹੜੀ ਜਗ੍ਹਾ ਸੀ ਬਹੁਤ ਵਾਰ ਇਹਨੇ ਆਕਰਸ਼ਿਤ ਕੀਤਾ। ਜਦੋਂ ਟ੍ਰੇਨ ਤੋਂ ਇੱਥੋਂ ਲੰਘਦੇ ਸੀ, ਨਾਲ ਹੀ ਸ਼ੇਰਗੜ੍ਹ ਸਟੇਸ਼ਨ ਆ, ਤਾਂ ਛੋਟੇ ਹੁੰਦੇ ਤੋਂ ਇਸ ਇਮਾਰਤ ਨੂੰ ਦੇਖਦੇ ਸੀ, ਪਰ ਮੈਨੂੰ ਨਹੀਂ ਪਤਾ ਸੀਗਾ ਕਿਸ ਨਾਲ ਸੰਬੰਧਿਤ ਆ। ਤਾਂ ਮੈਂ ਇਸ ਚੀਜ਼ ਤੋਂ ਜਦੋਂ ਖੋਜ ਕਰਨੀ ਸ਼ੁਰੂ ਕੀਤੀ ਤਾਂ ਮੈਨੂੰ ਪਤਾ ਲੱਗਿਆ, ਇੱਥੇ ਬਜ਼ੁਰਗਾਂ ਤੋਂ ਪਤਾ ਕੀਤਾ, ਸਾਰਿਆਂ ਤੋਂ ਜਾਣਿਆ, ਤਾਂ ਉਹ ਕਹਿੰਦੇ ਜੀ ਇੱਥੇ ਕੋਈ ਸੁਰੰਗ ਨਿਕਲਦੀ ਸੀ।
ਤੇ ਇਹ ਉਹ ਜਗ੍ਹਾ ਸੀ ਜਦੋਂ ਦਿੱਲੀ ਨੂੰ ਜਾਂਦਿਆਂ ਸੀ ਰਾਹ 'ਚ, ਕਿਉਂਕਿ ਆਸੇ-ਪਾਸੇ ਬੇਆਬਾਦ ਏਰੀਆ ਸੀ, ਬਿਲਕੁਲ ਟਿੱਬੇ ਸੀਗੇ। ਤੇ ਉਹ ਜਿਹੜੀ ਸੀਗੀ ਜਦੋਂ ਵੀ ਕਦੇ ਬਠਿੰਡਾ ਕਿਲ੍ਹੇ ਤੇ ਜਾਂ ਕਿਲ੍ਹੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਅਟੈਕ ਹੁੰਦਾ ਸੀ ਜਾਂ ਘਿਰਾਓ, ਕਿਉਂਕਿ ਉਦੋਂ ਪੰਜ ਪੰਜ ਛੇ ਛੇ ਮਹੀਨੇ ਜਾਂ ਸਾਲ ਸਾਲ ਤੱਕ ਕਿਲ੍ਹੇ ਦਾ ਘਿਰਾਓ ਹੋਇਆ ਰਹਿੰਦਾ ਸੀ, ਤਾਂ ਉਦੋਂ ਜਦੋਂ ਜਿਹੜੇ ਮੇਨ ਲੋਕ ਹੁੰਦੇ ਸੀਗੇ ਜਾਂ ਫੌਜਾਂ ਇਸ ਸੁਰੰਗ ਰਾਹੀਂ ਸੁਰੱਖਿਅਤ ਇੱਥੇ ਨਿਕਲਦੀਆਂ ਸੀ ਤੇ ਇੱਥੋਂ ਟਿੱਬਿਆਂ ਚੋਂ ਸਿੱਧੇ ਉਹ ਦਿੱਲੀ ਵੱਲ ਨੂੰ ਹੋ ਜਾਂਦੇ ਸੀ, ਤਾਂ ਇਹ ਸੁਰੱਖਿਅਤ ਰਾਹ ਸੀਗਾ। ਤੇ ਉਸ ਤੋਂ ਵੀ ਵੱਡੀ ਗੱਲ ਇਹ ਜੁੜਦੀ ਹੈਗੀ ਰਜੀਆ ਸੁਲਤਾਨਾ ਨਾਲ, ਕਿਉਂਕਿ ਜਦੋਂ ਰਜੀਆ ਸੁਲਤਾਨਾ ਨੇ ਬਾਰਾਂ ਸੌ ਛੱਤੀ ਦੇ ਵਿੱਚ ਰਾਜ ਕਰਨਾ ਸ਼ੁਰੂ ਕੀਤਾ ਤਾਂ ਉਦੋਂ ਮੰਗੋਲਾਂ ਦੇ ਹਮਲੇ ਦਾ ਬਹੁਤ ਖਤਰਾ ਸੀ। ਤਾਂ ਜਿਹੜੀ ਰਜੀਆ ਸੁਲਤਾਨਾ ਨੇ ਪਹਿਲਾਂ ਪਹਿਲਾਂ ਆਪਦੇ ਏਰੀਏ 'ਚ ਪੂਰੀ ਤਰ੍ਹਾਂ ਵਧੀਆ ਜਿਹੜਾ ਰਾਜ ਪ੍ਰਬੰਧ ਚਲਾ ਕੇ, ਤਾਂ ਉਹ ਆਪਦੇ ਆਖਰੀ ਸਮੇਂ ਕਹਿ ਸਕਦੇ ਹਾਂ ਇੱਕ ਤਰ੍ਹਾਂ ਤਾਂ ਉਹ ਬਠਿੰਡੇ ਵੱਲ ਆਈ, ਕਿਉਂਕਿ ਵੈਸੇ ਵੀ ਜਿਹੜਾ ਯਕੂਤ ਸੀ ਉਹਦੇ ਨਾਲ ਮੁਹੱਬਤ ਕਰਦੀ ਸੀ, ਉਸ ਕਰਕੇ ਵੀ ਬਹੁਤ ਸਾਰੇ ਲੋਕ ਉਹਦੇ ਤੇ ਰਜੀਆ ਤੇ ਲੱਗਣ ਲੱਗ ਗਏ ਸੀ। ਤਾਂ ਬਾਰਾਂ ਸੌ ਚਾਲੀ ਦੇ ਨੇੜੇ ਤੇੜੇ ਜਦੋਂ ਰਜੀਆ ਸੁਲਤਾਨਾ ਬਠਿੰਡੇ ਆਉਂਦੀ ਹੈਗੀ ਇਸ ਏਰੀਏ ਨੂੰ ਸਾਰੇ ਨੂੰ ਕੰਟਰੋਲ ਕਰਨ ਵਾਸਤੇ, ਕਿਉਂਕਿ ਇੱਧਰ ਕਾਫੀ ਹਲਚਲ ਮੱਚੀ ਸੀ, ਮੰਗੋਲਾਂ ਦੇ ਹਮਲੇ ਦਾ ਖਤਰਾ ਸੀ, ਤਾਂ ਪਿੱਛੋਂ ਜਿਹੜਾ ਬਹੁਤ ਸਾਰੇ ਉਹਦੇ ਅਹਿਲਕਾਰਾਂ ਨੇ ਤਾਂ ਹੋਰਾਂ ਨੇ ਕੀ ਹੈਗਾ ਉਹਦੇ ਭਰਾ ਬਹਿਰਾਮ ਸ਼ਾਹ ਨੂੰ ਬਾਦਸ਼ਾਹ ਬਣਾ ਕੇ ਜਿਹੜਾ ਦਿੱਲੀ ਦੇ ਵਿੱਚ ਬਗਾਵਤ ਹੋ ਗਈ, ਤਾਂ ਜਿਹੜੀ ਰਜੀਆ ਸੁਲਤਾਨਾ ਬਠਿੰਡੇ ਹੀ ਰਹਿ ਜਾਂਦੀ ਆ ਤੇ ਉਸ ਨੂੰ ਬਠਿੰਡਾ ਕਿਲ੍ਹੇ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਨਜ਼ਰਬੰਦ ਕਰ ਦਿੱਤਾ ਜਾਂਦਾ। ਤਾਂ ਉਸੇ ਦੌਰਾਨ ਹੀ ਇਹਨਾਂ ਸੁਰੰਗਾਂ ਰਾਹੀਂ ਜਿਹੜੀ ਰਜੀਆ ਸੀਗੀ ਉਹ ਯਕੂਤ ਨਾਲ ਸਮਾਂ ਬਿਤਾਉਣ ਵਾਸਤੇ ਬਾਹਰ ਆਉਂਦੀ ਹੈਗੀ, ਤੇ ਆਹ ਉਹ ਟਿੱਬੇ ਆਗੇ ਜਿੱਥੇ ਕਦੇ ਰਜੀਆ ਬੈਠਦੀ ਰਹੀ ਆ ਆਪਦਾ ਤੰਬੂ ਲਾ ਕੇ ਜਾਂ ਭਾਵ ਆਪਦੇ ਆਰਾਮ ਦੇ ਸਮੇਂ ਇਸ ਏਰੀਏ 'ਚੋਂ ਆਪਦਾ ਸਮਾਂ ਬਿਤਾਉਂਦੀ ਰਹੀ ਆ, ਕਿਉਂਕਿ ਕਿਲ੍ਹੇ 'ਚੋਂ ਨਜ਼ਰਬੰਦੀ ਦੇ ਦੌਰਾਨ ਵੀ ਉਹ ਸੁਰੰਗ ਰਾਹੀਂ ਬਾਹਰ ਆ ਜਾਂਦੀ ਸੀ, ਕਿਉਂਕਿ ਮੁੱਖ ਬੰਦਿਆਂ ਨੂੰ ਇਹਨਾਂ ਚੀਜ਼ਾਂ ਦਾ ਪਤਾ ਹੁੰਦਾ ਸੀ ਕਿ ਕਿਲ੍ਹੇ 'ਚੋਂ ਬਾਹਰ ਕਿਵੇਂ ਆਉਣਾ। ਤੇ ਇਹੀ ਉਹ ਸਥਾਨ ਹੈਗਾ ਜਿੱਥੇ ਰਜੀਆ ਨੂੰ ਤੇ ਯਕੂਤ ਨੂੰ ਕਤਲ ਕੀਤਾ ਗਿਆ। ਇਤਿਹਾਸ ਦਾ ਬਹੁਤ ਵੱਡਾ ਸਮਾਰਕ ਆ ਇਹ, ਅੱਜ ਤੱਕ ਅਸੀਂ ਸਾਂਭੀਆਂ ਨਹੀਂ ਇਹਨਾਂ ਬਿਲਡਿੰਗਸ ਨੂੰ, ਪਰ ਉਹ ਸਥਾਨ ਹੈਗਾ ਜਿੱਥੇ ਇੰਡੀਆ ਦੀ ਬਹੁਤ ਵੱਡੀ ਇੱਕ ਜਿਹੜੀ ਮੁਸਲਮਾਨ ਸੁਲਤਾਨਾ ਰਜੀਆ ਸੁਲਤਾਨਾ ਰਹੀ ਵੀ ਆ। ਇਸ ਏਰੀਏ 'ਚ ਉਹਨੇ ਪੈਰ ਵੀ ਪਾਏ ਆ, ਉਹਨੇ ਆਪਦਾ ਬਹੁਤ ਸਾਰਾ ਜਿਹੜਾ ਚੰਗਾ ਸਮਾਂ ਇੱਥੇ ਬਤੀਤ ਕੀਤਾ ਤੇ ਅਖੀਰ ਵਿੱਚ ਇਹਨਾਂ ਟਿੱਬਿਆਂ 'ਚ ਹੀ ਉਸ ਦਾ ਤੇ ਯਕੂਤ ਦਾ ਕਤਲ ਕਰ ਦਿੱਤਾ ਗਿਆ। ਤੁਸੀਂ ਅੱਜ ਵੀ ਦੇਖ ਸਕਦੇ ਹੋ ਇਹ ਬਹੁਤ ਜ਼ਿਆਦਾ ਪੁਰਾਣੀ ਤੇ ਬਹੁਤ ਚੌੜੀ ਇੱਟ ਆ ਗਈ, ਮਜ਼ਬੂਤੀ ਇਸ ਦੀ ਦੇਖੋ ਹਜ਼ਾਰਾਂ ਸਾਲਾਂ ਦਾ ਅੱਜ ਵੀ ਵਿੱਚ ਪਿਆ ਗਾ ਇਹ।
ਇਹਦੇ ਵੀਰੇ ਅਹ ਦੇਖੋ ਤਾਂ ਹਨਾ, ਬਿਲਕੁਲ।
ਇਸ ਦੇ ਉਸੇ ਤਰ੍ਹਾਂ ਪਰਨਾਲੇ ਦੇਖੋ ਡਾਕਟਰ ਸਾਹਿਬ ਆ ਜਾਓ ਬਾਈ।
ਹਾਂ ਬਿਲਕੁਲ, ਮੈਂ ਉਹੀ ਗੱਲ ਕਰ ਰਿਹਾ ਸੀਗਾ। ਇਹ ਤਾਂ ਲੱਗਦਾ ਵੀ ਆਏ ਆ ਵੀ ਅੱਜ ਦੇ ਕਿਸੇ ਇੰਜੀਨੀਅਰ ਦਾ ਕੰਮ ਹੈ ਹਨਾ, ਹਜ਼ਾਰਾਂ ਸਾਲ ਪਹਿਲਾਂ ਦਾ ਕੰਮ ਹੈ।
ਬਿਲਕੁਲ ਬਿਲਕੁਲ ਜੀ। ਅੰਦਰੋਂ ਸਰ ਆਪਾਂ ਦੇਖ ਸਕਦੇ ਹਾਂ ਇੱਕ ਵਾਰੀ ਇਸ ਨੂੰ ਕੰਧਾਂ ਦੀ ਮੋਟਾਈ ਦੇਖੋ।
ਹਾਂ,
ਬਾਕੀ ਇਹ ਹੁਣ ਲੱਗਦਾ ਗਾ ਬਹੁਤ ਜ਼ਿਆਦਾ ਉੱਚਾ ਸੀ, ਕਹਿੰਦੇ ਘੋੜੇ ਤੇ ਊਠਾਂ ਰਾਹੀਂ ਤੁਸੀਂ ਇਸ ਗੇਟ ਦੇ ਵਿੱਚ ਦੀ ਲੰਘ ਸਕਦੇ ਫੌਜਾਂ।
ਅੱਛਾ, ਠੀਕ ਹੈ।
ਤੇ ਦੂਸਰੀ ਗੱਲ ਇਹ ਦੇਖੋ, ਇਹਦੀ ਛੱਤ ਵੱਲ ਨਿਗਾਹ ਮਾਰੋ, ਇਸ ਨੂੰ ਬੰਦ ਨਹੀਂ ਕੀਤਾ ਗਿਆ, ਕਿਉਂਕਿ ਜੇ ਰਹਿਣ ਵਾਸਤੇ ਬਣਾਇਆ ਜਾਵੇ ਤਾਂ ਇਸ ਨੂੰ ਬੰਦ ਕੀਤਾ ਜਾਊ, ਬਾਰਿਸ਼ ਨਾ ਆਵੇ ਜਾਂ ਹੋਰ ਨਾ ਆਵੇ।
ਬਿਲਕੁਲ।
ਪਰ ਇਹਨੂੰ ਬੰਦ ਇਸ ਕਰਕੇ ਨਹੀਂ ਕੀਤਾ ਗਿਆ ਕਿ ਸੁਰੰਗ ਦੇ ਵਿੱਚ ਰੋਸ਼ਨੀ ਜਾਵੇ, ਪਤਾ ਲੱਗੇ ਗੇਟ ਕਿੱਥੇ ਆ।
ਰੋਸ਼ਨੀ ਰਹੇ।
ਦੂਰ ਤੱਕ ਇਹਨਾਂ ਚੀਜ਼ਾਂ 'ਚੋਂ ਰੋਸ਼ਨੀ ਜਾਂਦੀ ਸੀਗੀ ਤੇ ਸੁਰੰਗ ਦੇ ਗੇਟ ਦਾ ਪਤਾ ਲੱਗਦਾ ਸੀਗਾ।
ਬਹੁਤ ਵਧੀਆ ਤਕਨੀਕ ਨਾਲ ਹਨਾ ਕੰਮ ਕੀਤਾ ਗਿਆ।
ਹਾਂ, ਚਾਰੇ ਪਾਸੇ ਦੇਖੋ ਆ ਇੱਕ ਤਰ੍ਹਾਂ ਉਹ ਟੰਗਣ ਵਾਸਤੇ ਜਿਵੇਂ ਉਦੋਂ ਮਸ਼ਾਲ ਵਗੈਰਾ ਹੁੰਦੀ ਸੀ ਤਾਂ ਚਾਰੇ ਪਾਸੇ ਆ ਚੀਜ਼ਾਂ, ਜਿਵੇਂ ਆਪਾਂ ਪਹਿਲਾਂ ਆਲੇ ਬਣਾਉਂਦੇ ਸੀਗੇ, ਉਹ ਚੀਜ਼ਾਂ ਚਾਰੇ ਪਾਸੇ ਉਹਨਾਂ ਨੇ ਉਸ ਤਰ੍ਹਾਂ ਬਣਾਈਆਂ ਗਈਆਂ।
ਹਾਂ।
ਤੇ ਉਸ ਸਮੇਂ ਦੀ ਕਲਾ ਦਾ ਨਮੂਨਾ ਦੇਖੋ ਤੁਸੀਂ, ਅਲੱਗ-ਅਲੱਗ ਉਹਨੂੰ ਸੋਹਣਾ ਬਣਾਉਣ ਵਾਸਤੇ ਇੱਟਾਂ ਵੀ ਅਲੱਗ-ਅਲੱਗ ਤਰ੍ਹਾਂ ਦੇ ਰਦੇ ਉਹਦੇ ਚ ਲਾਏ ਗਏ ਹੈਗੇ।
ਮੇਰਾ ਨਾਂ ਜੀ ਲਖਵੀਰ ਸਿੰਘ ਹੈ, ਪਿੰਡ ਸੀ ਸ਼ੇਰਗੜ੍ਹ, ਆਹੀ ਪਿੰਡ ਆ ਸਾਡਾ ਹੀ ਵਾਹਣ ਆ ਇਹ। ਠੀਕ ਹੈ ਜੀ, ਇੱਥੇ ਸਾਨੂੰ ਹੱਡੀਆਂ ਵੀ ਮਿਲ ਰਹੀਆਂ, ਡੀਕਰੀਆਂ ਵੀ ਮਿਲ ਰਹੀਆਂ, ਗੋਲੀਆਂ ਗੋਲ ਗੋਲੀਆਂ ਵੀ ਮਿਲ ਰਹੀਆਂ ਕੰਚ ਦੀਆਂ ਹੁੰਦੀਆਂ ਸੀ ਵੀ ਪਿੰਡ ਇੱਥੇ ਹੋਇਆ। ਤੇ ਸਾਡੇ ਬਜ਼ੁਰਗ ਦੱਸਦੇ ਵੀ ਇੱਥੇ ਸੁਰੰਗ ਸੀਗੀ, ਵੀ ਪਤਾ ਨਹੀਂ ਕਿੱਥੋਂ ਆਉਂਦੀ ਸੀ ਉਹ ਸਾਨੂੰ ਪਤਾ ਨਹੀਂ। ਤੇ ਜੀ ਮੰਨ ਕੇ ਲੈ ਵੀ ਊਠਾਂ ਵਾਲੇ ਆਉਂਦੇ, ਇਹਦੇ ਬਿਨਾਂ ਮੂਹਰੇ ਚਾਦਰ ਪਾ ਲੈਂਦੇ ਤੇ ਪੈਸੇ ਕੱਢੀ ਜਾਂਦੇ ਨੇ ਤੇ ਰਾਤ ਨੂੰ ਲੈ ਜਾਂਦੇ। ਕਹਿੰਦੇ ਵੀ ਸਾਡੀ ਬੁੜੀ ਦੇ ਜਵਾਕ ਹੋਣ ਵਾਲਾ ਵੀ ਅਸੀਂ ਇੱਥੇ ਬਿਠਾਈ ਆ, ਤੇ ਉਹ ਪੈਸੇ ਕੱਢ ਕੇ ਲੈ ਗਏ ਇੱਥੋਂ। ਆਹ ਸਾਡੇ ਬਜ਼ੁਰਗ ਦੱਸਦੇ ਸਾਨੂੰ ਤਾਂ ਆਹ ਗੱਲਾਂ।
ਵੈਸੇ ਵੀ ਤਾਂ ਹੀ ਆਏ ਜੇ ਸੁਰੰਗ ਸੀਗੀ ਕਿਸੇ ਪਾਸਿਓਂ ਹਨਾ।
ਹੂੰ ਜੀ, ਸੁਰੰਗ ਸੀਗੀ, ਹਾਂਜੀ।